ਹੋ ਜਿਸ ਦਿਨ ਦੇ ਯਾਰ ਉਜੜ ਗਵਾਂਢੋ ਤੁਰ ਪਏ, ਤੇ ਮੇਰੇ ਸੇਕ ਪਿਆ ਵਿੱਚ ਸੀਨੇ। ਹੋ ਜਿਨ੍ਹਾਂ ਬਾਝੋਂ ਹੋ ਇੱਕ ਪਲ ਨਾ ਗੁਜ਼ਾਰਾਂ। ਦੋਸਤੋ, ਮੈਂ ਤਾਂ ਨਾ ਕੋਈ ਕਲਾਕਾਰ ਤੇ ਨਾ ਐਡਾ ਵੱਡਾ ਫਨਕਾਰ। ਸੋ Nagra Live Tv ਛੋਟਾ ਜਿਹਾ ਚੈਨਲ ਚਲਾਉਣਾ ਹੈ, ਤੁਹਾਡੀ ਸਪੋਰਟ ਚਾਹੀਦੀ, ਤੁਹਾਡਾ ਪਿਆਰ ਚਾਹੀਦਾ। ਸੋ ਇੱਕ ਛੋਟੀ ਜਿਹੀ ਕੋਸ਼ਿਸ਼ ਤੁਹਾਡੇ ਸਾਹਮਣੇ ਰੂਬਰੂ ਕਰ ਰਿਹਾ ਸੀਗਾ। ਸੋ ਤੁਹਾਨੂੰ ਇਹ ਕਿੱਦਾਂ ਦੀ ਲੱਗੀ, like, share, comment, channel subscribe ਜ਼ਰੂਰ ਕਰਨਾ। ਸੋ ਸੰਜੀਵ ਸੰਜੂ ਦੇ ਬਦੌਲਤ ਜਿੰਨਾ ਕੁ ਸਿੱਖ ਸਕਿਆ ਆ, ਸਿੱਖਦਾ ਵੀ ਹੈ ਔਰ ਸਿੱਖਦਾ ਰਹੂੰਗਾ। ਸੋ ਜਿਹਨੇ ਵੀ ਚੈਨਲ ਨੂੰ ਦੇਖਣ ਵਾਲੇ ਨੇ, ਸੋ ਸਾਨੂੰ ਇਹੀ ਸੁਝਾਅ ਦੱਸਿਓ ਤੁਸੀਂ ਕਮੈਂਟਾਂ ਰਾਹੀਂ ਕਿ ਮੈਂ ਜੋ ਵੀ ਸਿੱਖ ਰਿਹਾ, ਜਿਹੜੀ ਲਾਈਨ 'ਚ ਪਿਆ, ਸਹੀ ਹੈ ਤੁਹਾਡੇ ਮੁਤਾਬਕ। ਗੱਲਾਂ ਤਾਂ ਬਹੁਤ ਲੋਕ ਕਰਦੇ ਨੇ, ਤੇ ਦੱਸਿਓ ਜ਼ਰੂਰ ਇੱਕ ਵਾਰੀ। ਦੋਸਤੋ, ਤੁਹਾਡੇ ਸੁਝਾਅ ਦੀ ਲੋੜ ਹੈ। ਤੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਸਬਸਕ੍ਰਾਈਬ। ਫੇਸਬੁੱਕ ਤੇ ਨਾਮ ਹੈਗਾ ਲੱਡੂ ਨਾਗਰਾ, ਉਹਨੂੰ ਫੋਲੋ ਜ਼ਰੂਰ ਕਰ ਲਿਓ। ਸੋ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਲੈਂਦੇ ਹਾਂ ਇਜਾਜ਼ਤ। Okay, bye bye, take care.